ਸਪੋਰਟ ਕਰ ਰਿਹਾ
ਸਾਡੀ ਕੋਈ ਸਪੋਰਟ ਨਹੀਂ ਕਰ ਰਹੇ।
ਨਹੀਂ ਸਪੋਰਟ ਕਰ ਰਿਹਾ ਸਰ
ਬੀਬੀ ਇਹ ਬੰਦ ਕਰ ਲੈ
ਇਹ ਬੰਦ ਕਰੋ ਜੀ ਇਹ ਬਾਹਰ
ਮੇਰੀ ਅਸੀਂ
ਆ ਮੈਂ ਨਾ ਤੋੜ ਕੇ ਰੱਖ ਦੂੰਗਾ।
ਮੇਰੀ ਗੱਲ ਸੁਣੋ ਤੁਸੀਂ ਐਸ
ਇੱਕ ਮਿੰਟ ਬੰਦ ਕਰੋ ਬੰਦ ਕਰੋ ਬੰਦ ਕਰੋ
ਆ ਬੰਦ ਕਰ ਲੋ।
ਤੇ ਤੁਸੀਂ ਨਾ ਇਸ ਤਰ੍ਹਾਂ ਇਹ ਬੋਰਡ ਨਹੀਂ
ਵੈਸੇ ਗੱਲ ਕਰੋ
ਤੁਸੀਂ ਵੀ ਐਵੇਂ ਨਾ ਕਰੋ ਸਾਡੇ
ਲਾਣੇ ਅਸੀਂ ਇਹ ਫਲੈਕਸ ਨਹੀਂ ਲੱਗਣ ਦੇਣਾ ਜੀ ਅਸੀਂ
ਨਾ ਵੈਸੇ ਗੱਲ ਕਰੋ ਵੈਸੇ ਗੱਲ ਕਰੋ
ਵੀਰ ਜੀ ਇਹ ਗੱਲ ਨਹੀਂ ਗੀ
ਫਲੈਕਸ ਲੱਗਣਾ ਨਾ ਪਿਆਰ ਨਾਲ ਜੋ ਮਰਜ਼ੀ ਹੋ ਸਕਦਾ ਹੈ
ਉਹ ਯਾਰ ਪਿਆਰ ਨਾਲ ਤੇਰੇ ਐਮਐਲਏ ਤੇਰੇ ਵੱਲ ਆ।
ਜਨਾਨੀ ਨਾਲ ਤੁਸੀਂ ਗੱਲ ਕਰਦੇ ਪਏ ਹੋ ਨਹੀਂ ਇਹਨਾਂ ਨੂੰ ਸਮਝਾਓ
ਮੇਰਾ ਨਹੀਂ ਹੈਗਾ ਮੇਰੇ ਵਾਸਤੇ ਦੱਸੋ ਧੱਕਾ ਕੋਈ ਪੂਰਾ ਕੀਤਾ ਉਹਨੇ ਯਾਰ ਇੱਕ
ਹਾਂ
ਬੇਟਾ ਮੇਰੀ ਗੱਲ ਸੁਣੋ ਮੈਂ ਤੁਹਾਡੀ ਮਾਮਾ ਬਰਾਬਰ ਹਾਂ ਮੈਂ ਤੁਹਾਡੀ
ਤਰ੍ਹਾਂ ਫੈਸਲਾ ਕਰ ਦਿੱਤਾ ਉਹਨੇ ਮੇਰੇ ਨਾਲ ਗੱਲ ਕਰ
ਮਾਤਾ ਜੀ ਮਾਵਾਂ ਬਰਾਬਰ ਦੇ
ਹਾਂ ਪਰ ਤਾਂ ਤੁਹਾਡਾ ਤਰੀਕਾ ਨਹੀਂ ਸਹੀ ਹੈਗਾ।
ਬੰਦ ਕਰ ਲਓ ਕੋਈ ਗੱਲ ਮਾਤਾ ਜੀ ਫਿਰ ਉਹ ਗੱਲ ਤੁਸੀਂ ਜਾਣ ਕੇ ਨਹੀਂ
ਤੁਹਾਡਾ ਵੀਰ ਜੀ ਇਹ ਤਰੀਕਾ ਨਹੀਂ ਗਾ ਮੇਰੀ ਗੱਲ ਸੁਣੋ।
ਭੈਣ ਜੀ ਆ ਇੱਕ ਮਿੰਟ
ਹਾਂ ਨਹੀਂ
ਨਹੀਂ ਨਹੀਂ ਕੋਈ ਬੜਾ
ਦੇਖਣ ਨੂੰ ਮੈਨੂੰ
ਕੀ ਦੁਕਾਨ ਦੋ
ਆ ਮੰਮੀ ਗੱਲ ਪੈਂਦਾ
ਫਿਰ ਉਹ
ਮੈਂ ਐਸਾ
ਆ ਗੱਲ ਪੈਂਦਾ
ਮੈਂ ਤਗੜਾ ਮਾਰਨਾ ਭੈਣ
ਮੈਂ ਹਾਂ ਮੇਰੀ ਗੱਲ ਸੁਣ
ਕਾਲੇ ਸਪਾੜਾ ਮਾਰੋਗੇ
ਹੈ
ਗਾੜੀ ਚਲੀ ਜਾਵੇ
ਕਾਲੇ ਤੋਂ ਹੈ ਤੁਹਾਡਾ ਵੀਰ ਜੀ ਤਰੀਕਾ ਨਹੀਂ ਗਾ।
ਤੂੰ ਸਾਡੇ ਗੱਲ ਪੈ ਆ ਗਿਆ।
ਭੈਣ ਜੀ ਆ ਜਿਹੜੇ ਕੰਮ ਕਰਦੇ ਆ ਜੁੱਤੀਆਂ ਫੜ ਕੇ ਮਾਰ ਰਹੇ ਨੇ ਜਿਹੜੀਆਂ।
ਨਹੀਂ ਤਰੀਕਾ ਨਹੀਂ ਕਿਉਂ ਕਿਉਂ ਜੁੱਤੀਆਂ ਮਾਰੋਗੇ? ਕਿਉਂ ਜੁੱਤੀਆਂ ਮਾਰੋਗੇ ਇੱਕ ਸਾਡੇ ਪ੍ਰਾਪਰਟੀ
ਤੇ ਘਰ ਆ ਕੇ ਤੁਸੀਂ ਘਰ ਆ ਕੇ ਤੁਸੀਂ ਮੈਂ ਛੱਡ ਬੰਦੇ ਪਏ
ਚਲੋ ਯਾਰ
ਇੱਕ ਸਾਡੇ ਜੁੱਤੀਆਂ ਮਾਰੋਗੇ?
ਤੁਸੀਂ ਹਾਂ
ਕਿਉਂ ਜੁੱਤੀਆਂ ਮਾਰੋਗੇ?
ਬਸ
ਉਹ ਜੁੱਤੀਆਂ ਮਾਰਦੇ ਮੈਂ ਫੜ ਕੇ
ਕਿਉਂ ਉਹ ਨਹੀਂ
ਨਹੀਂ ਜੁੱਤੀਆਂ ਮਾਰਦੇ ਤੂੰ ਮੈਨੂੰ
ਉਹ
ਮਾਰਦੇ ਪਏ
ਬੈੱਡ ਤੇ ਢਾ ਲਿਆ ਤਾਂ ਮੇਰੀ ਜੁੱਤੀ ਲੱਠੀ ਮੇਰੀ।
ਉਹ ਸਿੰਗਲ ਪਾਸ ਤੇ ਇਹ ਗਲਤ ਕੀਤਾ
ਬਣਾ ਮੂਵੀ ਬਣਾ ਮੂਵੀ
ਚਲੋ
ਬਣਾ ਹਾਂ
ਇਹਨਾਂ ਦੀ।
ਉਹ ਲਿਆ ਯਾਰ ਇਧਰੋਂ ਲਾਓ ਸਾਰੇ ਲਾਓ ਆ ਵੀ ਲਵਾ ਹੁਣ।
ਮੈਂ ਮੈਂ ਹਾਂ
ਬਣਾ ਬਣਾ ਮੂਵੀ।
ਆ ਲਵਾ ਹੁਣ ਲਵਾ ਵੀ।
ਹੈ ਤੁਸੀਂ ਗੱਲ ਪੈਂਦੇ ਵੇ ਜੇ
ਮੈਂ ਫਰੇਮ ਬਣਾ ਲਗਾ ਮੈਂ ਫਰੇਮ ਪਟਾ ਦੇਣਾ
ਹਾਂ ਫਰੇਮ ਬਣਾ ਦੇ
ਜਨਾਨੀ ਦੇ ਜਨਾਨੀ ਦੇ ਗੱਲ ਪੈਂਦੇ ਵੇ ਜੇ ਤੁਸੀਂ।
ਮੈਂ ਪਟਾ ਦੇਣਾ ਫਰੇਮ ਭਾਜੀ ਮੈਂ ਪਟਾ ਦੇਣਾ ਮੈਂ ਫਰੇਮ ਪਟਾ ਦੇਣਾ ਮੈਂ ਉਹਨੂੰ ਕਹਿ ਤਾ ਮੈਂ ਪਟਾਣਾ ਰੱਖਣਾ ਹੀ ਨਹੀਂਗਾ ਮੈਂ ਭਾਈ ਪਹਿਲਾਂ ਕਹਿੰਦਾ ਮੈਂ ਫਰੇਮ ਪਟਾ ਦੇਣਾ ਮੈਂ ਰੱਖਣਾ ਹੀ ਨਹੀਂਗਾ।
ਤੁਸੀਂ ਦੇਖੋ ਮੁਲਾਜ਼ਮ ਜੇ ਤੁਸੀਂ। ਅਸੀਂ ਤੇ ਜਦੋਂ ਕਹਤਾ ਵੀ ਅਸੀਂ ਪਟਾ ਹੀ ਦੇਣਾ ਹੈ।
ਮੈਂ ਉਹਨਾਂ ਨੂੰ ਫੋਨ ਕੱਲ ਦਾ ਫੋਨ ਕੀਤਾ ਮੈਂ ਫਰੇਮ ਪੱਟ ਕੇ ਲੈ ਜਾਓ ਤੁਸੀਂ
ਹਾਂ
ਅਸੀਂ
ਰੋਜ਼ ਐਵੇਂ
ਮੈਂ ਪਟਾ ਹੀ ਦੇਣਾ ਮੈਂ ਰੋਣਾ
ਪਟਾ
ਰੋਜ਼ ਦਾ ਸਿਆਪਾ ਬਿਨਾਂ
ਦੇ ਥਾਂ ਰੱਖਣੀ
ਅਸੀਂ
ਗੱਲ ਤੋਂ
ਨਹੀਂ
ਇਹਨਾਂ ਨੇ ਇਹ ਕਿਹਾ ਵੀ ਅਸੀਂ
ਕੋਈ ਗੱਲ
ਹਾਂ
ਪਟਾ ਹੀ ਦੇਣਾ ਹੈ।
ਬੀਜੀ ਜਾਂ ਤਾਂ ਫਰੇਮ ਪਟਾ ਦਿਓ।
ਪਟਾ ਦੇਣਾ ਪਟਾ ਦੇਣੇ ਆ
ਪਟਾ ਅਸੀਂ ਤੁਸੀਂ ਰਜੀਵ ਨਾਲ ਗੱਲ ਕਰੋ ਪਟਾ ਦਾ ਅਸੀਂ ਕਿਹਾ ਕਿ ਨਹੀਂ
ਰਜੀਵ ਕਿਹੜਾ
ਅਸੀਂ ਕਹਿ ਕੇ ਜਿਹੜਾ
ਜਿਹੜਾ
ਹਾਂ
ਹੈਗਾ।
ਹਾਈ ਕੋਰਟ ਉਹ ਕਹਿ ਕਹਿ ਤਾ ਉਹਨਾਂ ਨੂੰ ਉਹ
ਕਿਹਾ ਚੱਲ ਉਹਨਾਂ ਨਾਲ ਗੱਲ ਕਰੋ ਤੁਸੀਂ
ਨਹੀਂ ਨਹੀਂ ਤੁਸੀਂ ਪੈਸੇ ਲੈ ਕੇ ਲਵਾਇਆ ਹੋਇਆ।
ਅਸੀਂ ਉਹਨਾਂ ਕਹਿ ਤਾ ਨਹੀਂ ਪਟਾਉਣ ਵਾਸਤੇ
ਹਾਂਜੀ।
ਸਾਡਾ ਆਪਣਾ ਹੈ।
ਹਾਂ ਇਹ ਰਜੀਵ ਹਾਈਟੈਕ ਵਾਲਿਆਂ ਤੋਂ
ਕਿਹਦਾ ਆਪਣਾ ਜੀ ਇਹ?
ਰਜੀਵ ਦਾ ਹਾਈਟੈਕ ਵਾਲੇ ਦਾ ਹੈ।
ਲਵਾਇਆ ਸੀ
ਤੁਸੀਂ ਮੇਰੀ ਗੱਲ ਸੁਣੋ ਤੁਸੀਂ ਧੀਆਂ ਭੈਣ ਵਾਲੇ ਜੇ ਐਂ ਗੱਲ ਪੈਂਦਾ ਆ ਕੇ।
ਭੈਣ ਜੀ ਗੱਲ ਹੀ ਇਹੀ ਪੈ ਰਹੇ
ਗੱਲ ਪਏ ਤੁਸੀਂ ਇਹ ਬੂਈ
ਨਹੀਂ ਨਹੀਂ ਤੁਸੀਂ ਤਾਂ ਉਹਨੂੰ ਢਾਲਿਆ
ਸੁਣਾ ਢਾਹ ਨਹੀਂ ਰਿਹਾ ਸੁਣੋ ਮੇਰੀ
ਨਾ ਨਾ
ਹਾਂ ਹੋਰ ਕੀ ਕੀਤਾ
ਗੱਲ
ਨਹੀਂ ਜੀ ਇਹ ਝੂਠ ਹੈ, ਤੁਸੀਂ ਇੱਥੇ ਢਾਇਆ ਤੁਸੀਂ ਮੈਨੂੰ।
ਹੋਰ ਕੀ ਕੀਤਾ ਤੁਸੀਂ ਮੁਲਾਜ਼ਮ ਤੁਹਾਡੇ ਬੋਲ ਨਹੀਂ ਸਕਦੇ ਤੁਹਾਡੇ ਅੱਗੇ।
ਇੱਕ ਮਿੰਟ ਮਾਤਾ ਜੀ ਏਦਾਂ ਨਾ ਕਰੋ
ਹਾਂਜੀ। ਅਸੀਂ ਵੀ
ਮੈਂ ਤੁਹਾਨੂੰ
ਜਾਂ ਤਾਂ ਇਹਨੂੰ ਲਵਾ ਦਿਓ।
ਮੁਲਾਜ਼ਮ ਨੇ
ਤੁਹਾਡਾ ਕਿਹੜੇ ਆਰਡਰ ਦਾ ਦਿਖਾ ਮੈਨੂੰ ਦੇ ਆਰਡਰ ਦੇ ਸੁਪਰੀਮ ਕੋਰਟ ਦੇ ਮੈਨੂੰ ਜਿਹੜੇ ਹਾਈ ਕੋਰਟ ਦੇ ਆਰਡਰ ਦੇ ਮੈਨੂੰ।
ਉਹ ਅਸੀਂ ਅਸੀਂ ਲਵਾ ਦੇ ਅਸੀਂ ਲਵਾ ਦਿੰਦੇ ਆ ਕਦਾ ਕਿ ਕਿ- ਕੋਈ ਕੇਸ ਚੱਲਦਾ ਪਿਆ ਮੇਰਾ ਜੀ ਹਾਈ ਕੋਰਟ
ਆਰਡਰ
ਉਹ ਦੇ ਕਾਗਜ਼ ਦੇ
ਹਾਈ ਕੋਰਟ
ਦਾ ਕੇਸ ਚੱਲਦਾ ਪਿਆ
ਮੈਨੂੰ ਨਾ
ਕੇਸ ਚੱਲਦਾ ਪਿਆ ਹਾਈ ਕੋਰਟ
ਹਾਈ ਕੋਰਟ ਕੇਸ ਚੱਲਦਾ ਪਿਆ।
ਕਾਪੀ ਦੇ ਦਿਓ ਆਰਡਰ ਦੀ ਕਾਪੀ ਦੇ ਦਿਓ।
ਹਾਈ
ਆਰਡਰ ਕਰ
ਆਰਡਰਾਂ ਦੀ ਕਾਪੀ ਦੇ ਦੇ ਮੈਨੂੰ ਲਿਆ
ਹਾਈ ਕੋਰਟ ਨਹੀਂ ਅਸੀਂ ਤੁਹਾਨੂੰ ਨਹੀਂ ਵਹਾਣੀ ਅਸੀਂ ਉੱਥੇ
ਆਰਡਰ ਨਹੀਂ ਮੈਸੇਜ ਆਇਆ ਜੀ ਮੈਸੇਜ ਆਇਆ ਹਾਈ ਕੋਰਟ
ਭੈਣ ਜੀ ਹਾਈ ਕੋਰਟ ਦੇ ਆਰਡਰਾਂ ਦੀ ਕਾਪੀ ਦਿਓ।
ਵਹਾਵਾਂਗੇ ਚੱਲ ਅਸੀਂ ਉੱਥੇ ਵਹਾਵਾਂਗੇ ਚੱਲ ਕੇ।
ਚਲੋ ਆਓ।
ਤੁਸੀਂ ਸਾਡੇ ਨਾਲ ਜੋ ਜ਼ਬਰਦਸਤ
ਆ ਫੋਨ ਜਿਹਾ ਨਾ ਬੰਦ ਕਰ ਲਓ ਇਹਨੂੰ।
ਤੇ ਬੰਦ ਕਰ ਦੇ ਬਸ ਬੰਦ ਕਰ ਦੇ ਬੰਦ ਕਰ ਦੇ।
ਬੰਦ ਕਰ ਦੇ ਬੰਦ।
ਮਾਮਲਾ ਹੋਇਆ ਤੇ ਜਿਹਨੂੰ ਲੈ ਕੇ ਸਾਰਾ ਬਵਾਲ ਹੋਇਆ ਤੇ ਕਿਸ ਤਰ੍ਹਾਂ ਹੋਇਆ?
ਭਾਜੀ ਇਹ ਸਾਰਾ ਰੋਲਾ ਸਿਰਫ ਇੱਕ ਹੋਲਡਿੰਗ ਤੋਂ ਹੀ ਚੱਲਿਆ ਹੈ। ਅਸੀਂ ਹੋਲਡਿੰਗ ਰੋਕ ਰਹੇ ਸੀ ਵੀ ਸਾਡੀ ਛੱਤ ਤੇ ਅਸੀਂ ਸਿਆਸੀ ਹੋਲਡਿੰਗ ਨਹੀਂ ਲੱਗਣ ਦੇਣਾ, ਜਿੰਦੇ ਤੋਂ ਬਸ ਇਹ ਸਾਰਾ ਬਵਾਲ ਮੱਚ ਗਿਆ। S.H.O ਸਾਹਿਬ ਆਏ ਨੇ, ਪਹਿਲਾਂ ਉਹਨਾਂ ਨੇ ਹੋਰ ਤਿੰਨ ਮੁਲਾਜ਼ਮ ਭੇਜੇ ਨੇ, ਉਹ ਆਏ ਨੇ, ਉਹ ਸਾਡੀ ਛੱਤ ਤੇ ਸਿੱਧੀ ਪੌੜੀ ਲਾਉਣ ਲੱਗੇ ਸੀ। ਮੈਂ ਉਹਨਾਂ ਨੂੰ ਰੋਕਿਆ ਵੀ ਸਾਡੇ ਘਰੇ ਸਿੱਧੀ ਪੌੜੀ ਨਾ ਲਾਓ, ਤੁਸੀਂ ਕਿਸੇ ਘਰੇ ਪੌੜੀ ਨਹੀਂ ਲਾ ਸਕਦੇ ਇਸ ਤਰ੍ਹਾਂ। ਚਲੋ ਜੀ ਉਹ ਰੁਕ ਗਏ ਨੇ, ਉਹ ਕਹਿੰਦੇ ਆ ਉੱਪਰ ਆ ਗਏ, ਅਸੀਂ ਉਹਨਾਂ ਨੂੰ ਚਾਹ ਪਾਣੀ ਪੁੱਛਿਆ, ਉਹ ਬਹਿ ਗਏ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਡੀਲ ਕੀਤਾ। ਅਸੀਂ ਉਹਨਾਂ ਨੂੰ ਸਾਰੀ ਆਪਦੀ ਦੱਸੀਏ ਵੀ ਸਾਡਾ ਇਸ ਤਰ੍ਹਾਂ ਰੋਲਾ ਚੱਲ ਰਿਹਾ ਤੇ ਤੁਸੀਂ ਸਾਡੇ ਨਾਲ ਇਹ ਕੰਮ ਨਾ ਕਰੋ, ਸਾਡੀ ਛੱਤ ਤੇ ਹੋਲਡਿੰਗ ਨਾ ਲਾਓ, ਸਾਨੂੰ ਹੋਰ ਵੀ ਪਾਰਟੀਆਂ ਵਾਲੇ ਬਾਅਦ ਚ ਬੜਾ ਤੰਗ ਕਰਦੇ ਨੇ।
ਉਹ ਕਹਿੰਦੇ ਸਾਨੂੰ S.H.O ਸਾਹਿਬ ਨੇ ਭੇਜਿਆ, ਅਸੀਂ S.H.O ਸਾਹਿਬ ਨੂੰ ਬੁਲਾ ਲੈਂਦੇ ਹਾਂ। ਅਸੀਂ ਕਿਹਾ ਤੁਸੀਂ ਬੁਲਾ ਲਓ ਜੀ। S.H.O ਸਾਹਿਬ ਆਏ, ਸਾਡੀ ਪੌੜੀ ਚੜ੍ਹੇ ਨੇ। ਉਹਨਾਂ ਨੇ ਸਾਨੂੰ ਸਿੱਧਾ ਹੀ ਕਿਹਾ ਵੀ ਹਾਂ ਵੀ ਤੁਸੀਂ ਹੋਲਡਿੰਗ ਨਹੀਂ ਲੱਗਣ ਦਿੰਦੇ। ਅਸੀਂ ਦੋਵੇਂ ਜੀ ਸੀ, ਅਸੀਂ ਕਿਹਾ ਜੀ ਹੋਲਡਿੰਗ ਅਸੀਂ ਨਹੀਂ ਲੱਗਣ ਦੇਣਾ। ਇਹ ਕਿਉਂ ਨਹੀਂ ਲੱਗਣ ਦੇਣਾ ਤੁਸੀਂ? ਫਲਾਨਾ ਹੈ, ਟਮਕਾਨਾ ਹੈ, ਤੁਸੀਂ ਕਿਵੇਂ ਰੋਕ ਸਕਦੇ ਹੋ? ਐਮਐਲਏ ਦਾ ਪੋਸਟਰ ਏ। ਸਾਨੂੰ ਉੱਥੇ ਬਾਹਰ ਹੀ ਗਾਲਾਂ ਕੱਢਣ ਲੱਗ ਪਏ ਨੇ। ਗਾਲਾਂ ਕੱਢਦੇ ਕੱਢਦੇ ਤੇ ਮੇਰੇ ਹੱਥੋਂ ਬਾਹਰ ਵੀ ਉਹਨਾਂ ਨੇ ਫੋਨ ਖੋਹਿਆ। ਮੈਂ ਕਿਹਾ ਵੀ ਤੁਸੀਂ ਫੋਨ ਨਹੀਂ ਕਿਸੇ ਦਾ ਖੋਹ ਸਕਦੇ, ਅਸੀਂ ਤੁਹਾਨੂੰ ਕੁਛ ਨਹੀਂ ਕਹਿ ਰਹੇ, ਸਿਰਫ ਅਸੀਂ ਤੁਹਾਡੀ ਵੀਡੀਓ ਬਣਾ ਰਹੇ ਹਾਂ। ਤੇ ਮਤਲਬ ਕਿ ਜੇ ਤੁਸੀਂ ਸਾਡੀ ਫੋਨ ਖੋਹ ਰਹੇ ਹੋ ਤੇ ਸਾਡੇ ਕੈਮਰੇ ਵੀ ਲੱਗੇ ਨੇ, ਉਹਦੇ 'ਚ ਰਿਕਾਰਡ ਹੋ ਜਾਏਗਾ। ਉਹ ਤਾਂ ਤੁਹਾਨੂੰ ਕੈਮਰੇ ਤਾਂ ਸਾਡੇ ਕੁਛ ਨਹੀਂ ਕਹਿ ਰਹੇ। ਫਿਰ ਜੀ ਉਹ ਸਾਡੇ ਬੈੱਡਰੂਮ 'ਚ ਆ ਗਏ ਨੇ, ਸਾਡੇ ਨਾਲ ਹੀ ਮੈਂ ਅੰਦਰ ਆਈ ਹਾਂ, ਸਾਡੇ ਮਗਰ ਮਗਰ ਅੰਦਰ ਆ ਗਏ ਨੇ। ਮੇ ਸਾਡੇ ਬੈੱਡਰੂਮ 'ਚ ਆ ਕੇ ਸਾਡਾ ਡੀਵੀਆਰ ਪਹਿਲਾਂ ਕਹਿੰਦੇ ਮੁਲਾਜ਼ਮਾਂ ਨੂੰ ਵੀ ਇਹਨਾਂ ਦਾ ਡੀਵੀਆਰ ਪੱਟੋ। ਡੀਵੀਆਰ ਪੱਟ ਪੱਟਦੇ ਮੈਂ ਤਾਂ ਵੀ ਵੀਡੀਓ ਬਣਾਈ ਗਈ ਆ। ਉਸ ਵੀਡੀਓ ਤੋਂ ਫਿਰ ਉਹ ਸਾਡੇ ਗੱਲ ਪੈ ਗਏ ਨੇ, ਮੇਰੇ ਹਸਬੈਂਡ ਸੀ ਕੋਲ, ਮੇਰੇ ਮਦਰ ਸੀ, ਮੇਰੇ ਮਦਰ ਵੀ ਆ 70 ਸਾਲ ਦੇ ਨੇ ਦੇਖੋ। ਇਹਨਾਂ ਨੂੰ ਵੀ ਧੱਕੇ ਧੁੱਕੇ ਮਾਰੇ ਨੇ, ਮੈਨੂੰ ਵੀ ਚਪੇੜਾਂ ਮਾਰੀਆਂ, ਮੇਰੇ ਨੂੰਹ ਨੂੰ ਮਾਰ ਗਏ ਨੇ। ਤੇ ਮਤਲਬ ਕਿ ਫੋਨ ਖੋਹਣ ਦੀ ਕੋਸ਼ਿਸ਼ ਪੂਰੀ ਕੀਤੀ ਉਹਨਾਂ ਨੇ ਸਾਡੇ। ਅਸੀਂ ਕਿਹਾ ਵੀ ਫਿਰ ਮੇਰੇ ਹਸਬੈਂਡ ਸਗੋਂ ਕਹਿ ਰਹੇ ਨੇ ਵੀ ਤੁਸੀਂ ਇਹ ਗਲਤ ਕੰਮ ਕਰ ਰਹੇ ਹੋ, ਇਹ ਗੱਲ ਬੈਠ ਕੇ ਵੀ ਹੋ ਸਕਦੀ, ਤੁਸੀਂ ਸਾਡੇ ਨਾਲ ਆਰਾਮ ਨਾਲ ਗੱਲ ਕਰੋ। ਤੇ ਪਰ ਨਹੀਂ ਜੀ, ਉਹ ਕੋਈ ਆਰਾਮ ਨਾਲ ਗੱਲ ਨਹੀਂ, ਉਹ ਇੱਕੋ ਹੀ ਗੱਲ ਕਹੀ ਜਾ ਰਹੇ ਨੇ ਆਹ ਹੋਲਡਿੰਗ ਲਾ ਦਿਓ, ਆਹ ਫਲਾਨਾ ਕਰ ਦਿਓ। ਉਹ ਹੁਣ ਮੁਕਰ ਰਹੇ ਨੇ ਵੀ ਇਹ ਹੋਲਡਿੰਗ ਦੀ ਤਾਂ ਕੋਈ ਗੱਲ ਹੀ ਨਹੀਂ ਸਰ, ਸਾਰੀ ਗੱਲ ਹੀ ਹੋਲਡਿੰਗ ਦੀ ਏ, ਹੋਰ ਕੋਈ ਗੱਲ ਨਹੀਂ, ਕੋਈ ਦਰਖਾਸਤ ਨਹੀਂ। ਸਾਨੂੰ ਅੱਜ ਤੱਕ ਇਹਨਾਂ ਦਾ ਕੋਈ ਫੋਨ ਨਹੀਂ ਆਇਆ ਵੀ ਸਾਡੀਆਂ ਦਰਖਾਸਤਾਂ ਨੇ, ਫਲਾਨਾ ਹੈ, ਟਮਕਾਨਾ ਹੈ, ਝੂਠ ਮਾਰੀ ਜਾਂਦੇ ਨੇ ਬਸ।
ਕੋਈ ਹੋਰ ਮੰਗ ਕੀ ਤੁਹਾਡੀ ਕੀ ਮੰਗ ਹੈ ਹੁਣ?
ਸਾਡੀ ਮੰਗ ਹੈ ਸਾਨੂੰ ਇਨਸਾਫ ਦਵਾਇਆ ਜਾਵੇ।
ਸਾਨੂੰ ਸਾਨੂੰ ਇਨਸਾਫ ਦਵਾਇਆ ਜਾਏ।
ਅਸੀਂ ਇਹ ਕਿਉਂ ਅੱਜ ਪ੍ਰੈਸ ਦੇ ਸਾਹਮਣੇ ਆਏ ਆ ਵੀ ਅੱਜ ਸਾਡੇ ਨਾਲ ਆਹ ਕੁਛ ਹੋ ਰਿਹਾ, ਸਾਡੀ ਜਾਨ ਨੂੰ ਖਤਰਾ ਹੈ, ਸਾਡੀ ਹਰ ਇੱਕ ਚੀਜ਼ ਨੂੰ ਖਤਰਾ ਇਹਨਾਂ ਤੋਂ। ਇਹ ਸਿਰਫ ਸਾਰੇ ਰਲ ਕੇ ਸਾਡੀ ਜਗ੍ਹਾ ਹੜੱਪਣਾ ਚਾਹੁੰਦੇ ਸਰ, ਜਿਹਦੇ 'ਚ ਜੌਨ ਡੀਅਰ ਵਾਲੇ ਵੀ ਮਾਲਕ ਵੀ ਸ਼ਾਮਲ ਨੇ।